ਇਹ ਗੱਡੀ ਪੈ ਕੇ ਕੰਮ ਠੀਕ ਹੈ ਨਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦੀ ਜਿਹੜੀ ਵੀਡੀਓ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਟਾਈਮ ਆ ਜਿਹੜਾ 3:30 ਹੋ ਗਏ ਜੇ। ਯਾਰ ਖੜਕਾ ਬੰਦ ਕਰ ਪੁੱਤ। ਯਾਰ ਦੀ ਹੈਗੀ ਆ ਕੱਲ੍ਹ ਨੂੰ ਸਕੂਲੇ ਐਕਟੀਵਿਟੀ, ਕੋਈ ਵੀ ਵੇਸਟ ਮਟੀਰੀਅਲ ਤੋਂ ਕੋਈ ਮਤਲਬ ਵਧੀਆ ਚੀਜ਼ ਬਣਾਉਣੀ ਆ।
ਅੱਛਾ ਅੱਛਾ।
ਕੀ ਬਣਾਵੇਂਗਾ?
ਉਹ ਹੁਣ
ਸਾਰੀ ਦਿਹਾੜੀ ਤੇ ਇੱਥੇ ਕੁਛ ਨਾ ਕੁਛ ਕੱਟਦਾ ਵੱਢਦਾ ਰਹਿਣਾ, ਬਣਾ ਦੀ ਕੁਛ। ਪਤਾ ਨਹੀਂ ਕੀ ਕੀ ਚੱਲਦਾ ਰਹਿੰਦਾ ਇਹਨਾਂ ਤਾਂ ਰੋਜ਼ ਹੀ। ਆਹ ਮੇਰੇ ਖਿਆਲ ਨਾਲ ਹਫਤੇ ਦੇ ਵਿੱਚ ਵਿੱਚ ਆਹ ਤੀਜੀ ਚੌਥੀ ਐਕਟੀਵਿਟੀ ਆ ਗਈ। ਤੇ ਹੋਰ ਸੁਣਾਓ ਤੁਸੀਂ ਸਾਰੇ ਕਿੱਦਾਂ? ਤੇ ਅਸੀਂ ਸਾਰੇ ਵਧੀਆ ਠੀਕ ਠਾਕ ਆ। ਟਾਈਮ ਆ ਜਿਹੜਾ ਸ਼ਾਇਦ 3:30 ਦਾ ਹੋ ਗਿਆ, ਚਾਹ ਚੂਹ ਬਣਾਉਂਦੇ ਆ। ਤੇ ਅੱਜ ਮੌਸਮ ਇੰਨਾ ਜ਼ਿਆਦਾ ਰਾਤ ਦਾ ਹਨਾ ਭੈੜਾ ਸੀ, ਬਹੁਤ ਜ਼ਿਆਦਾ ਹਨੇਰੀ ਨੇ ਗੰਦ ਪਾਇਆ ਹੋਣਾ ਹਨਾ, ਤੁਹਾਡੇ ਵੀ ਸਾਰੇ ਕਿਤੇ ਪਾਇਆ ਹੋਣਾ, ਸਾਡੇ ਵੀ ਇੰਨੀ ਜ਼ਿਆਦਾ ਹਨੇਰੀ ਆਈ ਨਾ, ਬਹੁਤ ਜ਼ਿਆਦਾ, ਤੂੜੀ ਤਾੜੀ ਸਭ ਚੱਕ ਕੇ ਅੰਦਰ ਮਾਰੀ ਹਨਾ। ਤੇ ਪਹਿਲਾਂ ਤਾਂ ਸਫਾਈਆਂ ਸਫੂਈਆਂ ਕਰੀਆਂ, ਇੰਨਾ ਹਨੇਰੀ ਦੇ ਵਿੱਚ ਇੰਨਾ ਔਖਾ ਗੋਹਾ ਚੱਕਿਆ ਨਾ ਸਵੇਰੇ, ਬਹੁਤ ਔਖਾ, ਹੱਡ ਭੰਨ ਤੇ ਹਵਾ ਨੇ। ਤੇ ਫਿਰ ਅੱਜ ਥੋੜ੍ਹਾ ਜਿਹਾ ਮੌਸਮ ਵਧੀਆ ਸੀ, ਤੇ ਨਾਲੇ ਜਦੋਂ ਥੋੜ੍ਹਾ ਜਿਹਾ ਮੈਂ ਮੂਡ ਸੈੱਟ ਕਰਨਾ ਹੁੰਦਾ, ਫਿਰ ਸਾਰਿਆਂ ਨਾਲੋਂ ਫੇਵਰੇਟ ਜਗ੍ਹਾ ਜਿਹੜੀ ਮੇਰੀ ਹੁੰਦੀ ਹੈ ਨਾ, ਉਹ ਆਹਲੀ ਹੁੰਦੀ ਆ, ਸਟਿਚਿੰਗ ਮਸ਼ੀਨ। ਤੇ ਚਾਹੇ ਕੁਛ ਵੀ ਹੋ ਜਾਵੇ, ਕੁਛ ਵੀ ਕਿਸੇ ਵੀ ਤਰ੍ਹਾਂ ਦਾ ਮੂਡ ਮੇਰਾ ਆਫ ਹੋਵੇ, ਫਿਰ ਮੈਂ ਬਸ ਸਟਿਚਿੰਗ ਮਸ਼ੀਨ 'ਤੇ ਬੈਠਦੀ ਹੁੰਦੀ ਹਾਂ। ਤੇ ਮੈਂ ਬਣਾਤਾ, ਕਮੀਜ਼ ਬਣਨ ਨੂੰ ਰਹਿ ਗਿਆ, ਡਿੱਗ ਗਿਆ ਥੱਲੇ, ਮੰਨੇ ਬਣਾ ਲਿਆ।
ਓਹੋ।
ਹਾਂ ਬਸ ਉਹ ਪਜਾਮਾ ਬਣਾਤਾ ਮੈਂ, ਨਾ ਰੇਬ ਆ ਨਾ ਇਹ ਸਿੱਧਾ ਜਿਹਾ ਪਜਾਮਾ ਜਿਹਾ ਬਣਾਤਾ, ਬਾਅਦ ਚ ਦਿਖਾਉਂਦੀ ਹਾਂ ਤੁਹਾਨੂੰ। ਤੇ ਇਹ ਸੂਟ ਮੇਰੇ ਕੋਲ ਪਿਆ ਸੀ। ਹਾਂਜੀ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ? ਕਿੱਥੇ ਕਿੱਥੇ ਹਨੇਰੀ ਆਈ, ਵੱਧ ਤੋਂ ਵੱਧ ਕਿੱਥੇ ਕਿੱਥੇ ਮੀਂਹ ਪਿਆ?
ਨੇਰੀਆਂ ਤਾਂ ਤੇਰੇ ਤੇ ਹੀ ਆਉਂਦੀਆਂ ਨੇ,
ਚੱਲ ਉਹ ਤਾਂ ਮਹਾਰਾਜ ਦਾ, ਇਹ ਤਾਂ ਹਰੇਕ ਘਰ ਦੀ ਕਹਾਣੀ ਆ।
ਨੇਰੀਆਂ ਤਾਂ ਤੇਰੇ ਤੇ ਹੀ ਆਉਂਦੀਆਂ ਨੇ, ਲੋਕਾਂ ਦੇ ਤਾਂ ਹਵਾ ਆਉਂਦੀ ਆ।
ਫੇਰ ਕੀ ਹੋ ਗਿਆ?
ਲੋਕਾਂ ਦੇ ਤਾਂ ਹਵਾ ਆਉਂਦੀ, ਨੇਰੀ ਤਾਂ ਤੇਰੇ ਤੇ ਹੀ ਆਉਂਦੀ ਆ।
ਮਹਾਰਾਜ ਤੰਦਰੁਸਤੀ ਬਖਸ਼ੇ।
2 ਮਿੰਟ ਬੰਦ ਕਰਿਓ।
ਮੈਂ ਨਹੀਂ ਬੰਦ ਕਰਦੀ, ਚੱਲ ਤੂੰ।
ਉਹ ਬੰਦ।
ਤੇ
ਸਰੀਰ ਨੂੰ ਤੰਦਰੁਸਤੀ ਚਾਹੀਦੀ ਹੈ, ਕੰਮ ਕਾਰ ਕਰਦੇ ਰਹੀਏ ਤਾਂ ਵਾਧੇ ਘਾਟੇ ਜ਼ਿੰਦਗੀ ਨੇ ਚੱਲੀ ਜਾਣੇ ਨੇ। ਜੇ ਵਾਧੇ ਨੇ ਤਾਂ ਘਾਟੇ ਨੇ। ਇਹ ਤਾਂ ਇੱਕ ਨੇ ਦੁਨੀਆ ਵੱਧਦੀ ਹੈ, ਇੱਕ ਨੇ ਕਾਮਯਾਬ ਹਰੇਕ ਬੰਦਾ ਹੁੰਦਾ।
ਗੱਲ ਤਾਂ ਸਹੀ ਹੈ।
ਹੈਂ, ਇਹ ਤਾਂ ਚਲੋ ਪਰਮਾਤਮਾ ਤੰਦਰੁਸਤੀ ਬਖਸ਼ੇ, ਕੋਈ ਰੋਗ ਨਾ ਹੋਵੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ।
ਸਬਸੇ ਬੜਾ ਰੋਗ ਕਿਆ ਕਹੇਂਗੇ ਲੋਕ, ਜਿਨ੍ਹਾਂ ਨੇ ਜੋ ਕਹਿਣਾ ਕਹੀ ਜਾਓ।
ਹਾਂ
ਇਹ ਸਭ
ਜਿਨ੍ਹਾਂ ਨੂੰ ਸਾਡੇ ਬੋਲ ਚੁੱਭਦੇ ਨੇ, ਕੌੜੇ ਲੱਗਦੇ ਨੇ, ਉਹ
ਉਹ ਆਪਣਾ ਫੋਨ ਚੱਕੋ, ਨਹੀਂ ਨਹੀਂ ਫੋਨ ਚੱਕੋ, ਘਰ ਤੋਂ ਬਾਹਰ ਨਿਕਲੋ, ਜਾਂ ਤਾਂ ਨਹਿਰ 'ਚ ਸਿੱਟਿਓ, ਜਿਹਦੇ ਘਰ ਦੇ ਨੇੜੇ ਨਹਿਰ ਆ ਉਹ ਤਾਂ ਜਾਂ ਤਾਂ ਨਹਿਰ 'ਚ ਸਿੱਟਿਓ, ਜਾਂ ਕੋਈ ਬਾਹਰੋਂ ਇੱਟ ਰੋੜਾ ਚੱਕੋ, ਫੋਨ ਤੇ ਦੱਬ ਕੇ ਮਾਰੋ।
ਅਨਸਬਸਕ੍ਰਾਈਬ ਕਰੋ। ਹੂੰ। ਹੂੰ।
ਨਾ ਜਿਵੇਂ ਕਹਿੰਦੇ ਰਹੂਗਾ ਬਾਂਸ ਨਾ ਵੱਜੂਗੀ ਬੰਸਰੀ, ਨਾ ਤੁਹਾਡੇ ਕੋਲ ਫੋਨ ਹੋਊਗਾ ਨਾ ਸਾਡੀ ਵੀਡੀਓ ਦੇਖੋਗੇ, ਠੀਕ ਆ। ਤੇ ਵੀਡੀਓ ਦੇ ਵਿੱਚ ਫੋਨਾਂ ਦੇ ਵਿੱਚ ਬਹੁਤ ਤਰ੍ਹਾਂ ਦਾ ਬਹੁਤ ਕੁਛ ਆਉਂਦਾ, ਹਰੇਕ ਤਰ੍ਹਾਂ ਦਾ ਵਿਦਾ ਚੱਲਦਾ, ਬਹੁਤ ਕੁਛ ਆ ਬੋਲਣ ਨੂੰ ਦੁਨੀਆ 'ਤੇ। ਤੇ ਹਰ ਇੱਕ ਮਿੰਟ ਸਕਿੰਟ ਮਗਰੋਂ ਕੋਈ ਦਾਜ ਵਾਲੀ ਕੁੜੀ ਮਰਦੀ ਆ, ਕੋਈ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ, ਹੈ ਨਾ। ਇਹ ਦੁਨੀਆ 'ਤੇ ਬਹੁਤ ਕੁਛ ਚੱਲਦਾ। ਜਿੱਦਾਂ ਹੁਣ ਨੇਹਾ ਦਾ ਦੇਖ ਲਓ ਤੁਸੀਂ, ਹੈ ਨਾ। ਜੇ ਉਹੀ ਗੱਲ ਆ ਵੀ ਜੇ ਹੁਣ ਮੈਂ ਆਪਦੇ 'ਤੇ ਲਾਵਾਂ, ਇਹ ਉਹ ਇੱਕ ਹੈਗੀ ਵੀਡੀਓ ਪਾਉਂਦੀ ਆ, ਹੈ ਨਾ। ਤੇ ਪਹਿਲੀ ਗੱਲ ਤਾਂ ਮੇਰੇ ਨਾਂ ਲੈ ਕੇ ਤੂੰ ਵੀਡੀਓ ਪਾਉਣੀ ਬੰਦ ਕਰ ਦੇ, ਠੀਕ ਆ। ਤੂੰ ਕਹਿੰਦੀ ਆ ਨਾ ਵੀ ਐਂ ਕੀਤਾ, ਐਂ ਕੀਤਾ, ਐਂ ਕੀਤਾ, ਤੂੰ ਆਪਦੇ ਆਪ 'ਤੇ ਵਿਊ ਲੈ, ਤੂੰ ਆਪਦਾ ਮੂੰਹ ਦਿਖਾ, ਤੇਰਾ ਮੂੰਹ ਬਹੁਤ ਸੋਹਣਾ। ਮੈਂ ਨਹੀਂ ਕਹਿੰਦੀ ਤੇਰਾ ਮੂੰਹ ਮਾੜਾ, ਤੂੰ ਕਹਿੰਦੀ ਨਾ ਉਹ ਮੂੰਹ ਨਹੀਂ ਸੋਹਣਾ, ਉਹ ਨਹੀਂ ਸੋਹਣਾ, ਅਸੀਂ ਨਹੀਂ ਸੋਹਣੇ ਹੈਗੇ। ਮੈਂ ਕਿੱਥੇ ਕਿਹਾ ਵੀ ਮੈਂ ਤਾਂ ਭਾਈ ਉਹ ਆ, ਕੀ ਕਹਿੰਦੇ ਹੁੰਦੇ ਨੇ, ਵਿਸ਼ਵ ਸੁੰਦਰੀ। ਮੈਂ ਕਿੱਥੇ ਕਿਹੜੀ ਵੀਡੀਓ ਦੇ ਵਿੱਚ ਕਹਿ ਤਾ ਵੀ ਮੈਂ ਵਿਸ਼ਵ ਸੁੰਦਰੀ ਆ, ਵੀ ਮੈਨੂੰ ਸਾਰੇ ਜਾਣੇ ਦੇਖੋ? ਮੈਂ ਕਦੇ ਨਾ, ਤੁਸੀਂ ਪਤਾ ਨਹੀਂ ਕਿੱਥੇ ਕਿੱਥੇ ਤੁਸੀਂ ਕਿਹਨੂੰ ਗਾਲਾਂ ਕੱਢ ਕੇ, ਕਿਹਨੂੰ ਗੋਲੇ ਕੱਢ ਕੇ ਵਿਊ ਲੈਂਦੇ ਹੋ। ਮੈਂ ਜ਼ਿੰਦਗੀ 'ਚ ਇੰਨੇ ਸਾਲ ਹੋ ਗਏ YouTube 'ਤੇ ਆਈ ਨੂੰ, ਮੈਂ ਕਦੇ ਆਪਦੀ ਵੀਡੀਓ ਆਪਦੇ ਹੀ ਸਟੇਟਸ ਨਹੀਂ ਲਾਇਆ ਕਦੇ। ਸਾਡੇ ਘਰ ਦੇ ਵਿੱਚ ਸਾਡੇ ਕੋਲ ਵੀ ਸਭ ਕੁਝ ਹੈਗਾ, ਸਾਡੇ ਘਰ ਦੇ ਵਿੱਚ ਜਿੰਨੇ ਫੋਨ ਨੇ ਉਨੇ ਤਾਂ ਤੇਰਾ ਆਸ ਗੁਆਂਢ ਦੇ ਮਿਲਾ ਕੇ ਵੀ ਨਹੀਂ ਹੋ ਸਕਦੇ, ਸਾਡੇ ਚਾਰਾਂ ਜਾਣਿਆਂ ਕੋਲ ਜਿੰਨੇ ਫੋਨ ਨੇ, ਹੈ ਨਾ। ਬਈ ਅਸੀਂ ਕਦੇ ਵੀ ਕਿਸੇ ਵੀ ਫੋਨ 'ਤੇ ਘਰ ਦੀ ਵੀਡੀਓ ਦਾ ਸਟੇਟਸ ਨਹੀਂ ਲਾਇਆ ਹੈਗਾ।
ਜਿੱਦਣ ਪਹਿਲੇ ਦਿਨ ਚੈਨਲ ਬਣਾਇਆ ਤੀ, ਮਹਾਰਾਜ ਦੀ ਐਡੀ ਕਿਰਪਾ ਹੋਈ ਸਾਡੇ ਨਾਲ 25 ਬੰਦੇ ਜੁੜ ਗਏ।
ਇੱਕ ਦਿਨ 'ਚ ਹੀ, ਨਾਲੇ ਵੀਡੀਓ ਨਹੀਂ ਸੀ ਬਣਾਉਣੀ ਆਉਂਦੀ
ਨਾਲੇ ਸਾਨੂੰ ਕੋਈ ਚੱਜ ਨਹੀਂ ਸੀ।
ਜਮਾਂ ਹੀ, ਮੈਨੂੰ ਖੁਦ ਨਹੀਂ ਸੀ ਪਤਾ। ਮੈਨੂੰ ਆਏ ਸੀ ਅੰਦਰੋਂ ਐਂ ਲੱਗਾ ਸੀ ਕਿਹੜੇ ਵੇਲੇ ਯੂਟਿਊਬਰ ਬਣ ਜਾ, ਯੂਟਿਊਬਰ ਬਣ ਜਾ, ਬਣ ਜਾ ਬਸ। ਮੈਨੂੰ ਐਂ ਲੱਗਾ ਸੀ ਛੇਤੀ ਮੈਂ ਯੂਟਿਊਬਰ ਬਣਨਾ। ਇਹ ਮੈਨੂੰ ਕਹਿੰਦੇ ਆ ਚੱਕ ਮੇਰੇ ਵਾਲਾ ਫੋਨ, ਇਹ ਤੇ ਵੀਡੀਓ ਪਾ। ਮੈਂ ਕਿਹਾ ਨਾ, ਮੈਂ ਤਾਂ ਆਪਦਾ ਫੋਨ ਲਊ।
ਇਹ
ਮੈਂ 7-8 ਹਜ਼ਾਰ ਦਾ ਫੋਨ ਲਿਆ, ਮੇਰੇ ਕੋਲ ਹੁਣ ਵੀ ਆ ਉਹ ਫੋਨ।
ਪੋਤੇ ਦੋਤੇ ਵਾਲੇ ਆਂਟੀ ਜੀ ਆਉਂਦੇ ਹੁੰਦੇ ਸੀਗੇ, ਉਹ ਵੀ ਬੱਬੂ ਜੀ, ਬੱਬੂ ਜੀ। ਮੈਂ ਕਹਿਣਾ ਵੀ ਇਹ ਤਾਂ ਉਮਰ ਚ ਵੱਡੇ ਨੇ।
ਹਾਂ ਬਈ ਰਿਸਪੈਕਟ ਕਰੋ ਤੇ ਕਰਵਾਓ ਹੈ ਫੋਨ। ਤੇ ਸਾਨੂੰ ਅਸੀਂ ਨਹੀਂ ਕਦੇ ਕਿਸੇ ਨੂੰ, ਜੇ ਮੈਂ ਇੱਥੇ ਤੱਕ ਆਈ ਆ, ਚਾਹੇ ਮੈਂ ਆਪਦਾ ਘਰ ਆ, ਚਾਹੇ ਕੁਛ ਵੀ ਆ, ਜੇ ਮੈਂ ਹੁਣ ਇੱਕ ਵੀਡੀਓ ਦੇ ਵਿੱਚ ਦੱਸਤਾ ਸੀਗਾ ਨਾ ਵੀ ਸਾਨੂੰ
I understand you've said Sano Isi Nikalke. This phrase is.
ਭਾਈ ਜਿਹੜਾ ਘਰ ਮਿਲਿਆ ਤੀ ਉਹ 'ਤੇ ਚੁਟਕੀ ਸੀਮੈਂਟ ਦੀ ਵੀ ਨਹੀਂ ਸੀ ਲੱਗੀ ਹੋਈ, ਚੁਟਕੀ ਵੀ ਸੀਮੈਂਟ ਨਹੀਂ ਸੀ ਲੱਗਿਆ ਹੋਇਆ। ਉਹ ਇੱਕ ਵੀਡੀਓ ਨੇ ਇੱਥੇ ਤੱਕ ਥੜਤੱਲੀ ਮਚਾਤੀ। ਹਾਲੇ ਹੋਰ ਖਬਰ ਕਿੰਨਾ ਕੁਛ ਹੋਊਗਾ ਜੇ ਮੈਂ ਦੱਸਣ ਤੇ ਆਵਾਂ, ਹਨਾ। ਤੂੰ ਕਹਿੰਦੀ ਆ ਵੀ 23 ਸਾਲਾਂ ਦਾ
Got it. Could you unlock your phone? I need to open an app to do that.
phone, ਸਾਡੇ ਤਾਂ ਫੋਨ ਵੀ ਆਪੇ ਬੋਲੀ ਜਾਂਦੇ ਨੇ। ਤੇ ਜੇ ਮੈਂ ਹੋਰ ਵੀ ਬਹੁਤ ਕੁਝ ਦੱਸਣ ਤੇ ਆਵਾਂ, ਹਨਾ, ਫੇਰ ਮੈਨੂੰ ਵਿਊ ਕਿੰਨੇ ਆਉਣਗੇ? ਤੂੰ ਕਹਿੰਦੀ ਆ ਵੀ ਆਪਦੇ ਘਰ ਦਾ ਰੌਲਾ ਚੱਕ ਕੇ ਇਹਨੇ YouTube ਤੇ ਪਾਤਾ, ਉਹ ਪਤਾ। ਜਦੋਂ ਸਿਰ ਦੇ ਉੱਪਰ ਦੀ ਪਾਣੀ ਲੰਘ ਜਾਵੇ ਨਾ, ਫਿਰ ਕੁਛ ਕਰਨਾ ਹੀ ਪੈਂਦਾ ਹੁੰਦਾ, ਠੀਕ ਆ।
ਉਹ ਕਦੇ ਕਿਸੇ ਨੂੰ।
ਇਹ ਪਖੰਡ ਕਰਦੀ ਆ, ਡਰਾਮੇ ਕਰਦੀ ਆ, ਐਂ ਕਰਦੀ ਆ।
ਚਲੋ।
ਪਖੰਡ ਡਰਾਮੇ ਕਰਦੀ ਆ ਤੂੰ, ਹੈਂ? ਕਦੇ ਤੂੰ ਕਿਸੇ ਨੂੰ ਗਾਲਾਂ ਕੱਢਦੀ ਆ, ਕਦੇ ਤੂੰ ਕਿਸੇ ਨੂੰ ਗਾਲਾਂ ਕੱਢਦੀ ਆ, ਕਦੇ ਤੂੰ ਕਿਸੇ ਨੂੰ ਕੁਛ ਬੋਲਦੀ ਆ, ਕਦੇ ਤੂੰ ਕਿਸੇ ਨੂੰ ਕੁਛ ਬੋਲਦੀ ਆ।
ਆਹੋ।
ਮੈਂ ਕਦੇ ਕਿਸੇ ਨੂੰ ਤਾਂ ਨਹੀਂ ਬੋਲੀ। ਜੇ ਮੈਂ ਉਹਨਾਂ ਨਾਲ ਸਾਡੀ ਲੜਾਈ ਹੋਈ ਆ, ਤੂੰ ਕਹਿੰਦੀ ਆ, ਕਹਿੰਦੀ ਊਈਂ ਕਿਹੜਾ ਆ ਜਾਊਗਾ ਮੂੰਹ ਚੱਕ ਕੇ ਲੜਨ, ਕੋਈ ਗੱਲ ਤਾਂ ਹੋਈ ਹੋਣੀ ਆ। ਉਹ ਭਰਾਵਾ ਸੀ, ਸਾਡੀਆਂ ਵੱਟਾਂ ਸਾਂਝੀਆਂ, ਸਾਡੇ ਘਰ ਸਾਂਝੇ, ਸਾਡਾ ਸਭ ਕੁਝ ਸਾਂਝਾ ਹੈ, ਤਾਂ ਲੜਾਈ ਹੋਈ ਆ। ਤੂੰ ਹੀ ਜਿਵੇਂ ਕਹਿੰਦੇ ਤੂੰ ਕੌਣ ਕਹਿੰਦੇ ਹੁੰਦੇ ਮੈਂ ਖਾਮਖਾ, ਤੂੰ ਤੇਗੜਾ।
ਸਾਡੀ ਮੋਟਰ ਸਾਂਝੀ।
ਹਾਂ, ਸਾਡੀਆਂ ਤਾਂ ਮੋਟਰਾਂ ਸਾਂਝੀਆਂ, ਸਾਡਾ ਸਭ ਕੁਝ ਸਾਂਝਾ ਹੈ। ਸਾਡੀ ਤਾਂ ਲੜਾਈ ਹੋਣੀ ਸੁਭਾਵਿਕ ਆ, ਇਹ ਹੁੰਦੀਆਂ ਹੀ ਰਹਿੰਦੀਆਂ ਹੁੰਦੀਆਂ ਨੇ। ਮੈਂ ਕੱਲ੍ਹ ਵੀ ਤੁਹਾਨੂੰ ਕਿਹਾ ਤੇ ਵੀ ਜਿਨ੍ਹਾਂ ਦੇ ਜ਼ਮੀਨ ਜਾਇਦਾਦਾਂ ਹੁੰਦੀਆਂ ਨੇ ਉਹਨਾਂ ਦੇ ਰੌਲੇ ਝਗੜੇ ਹੁੰਦੇ ਹੀ ਹੁੰਦੇ ਨੇ, ਜਿਹਦੇ 'ਚ ਕੋਈ ਗੱਲਬਾਤ ਹੋਊਗੀ ਉਹਦੀਆਂ ਗੱਲਾਂ ਹੁੰਦੀਆਂ ਹੀ ਹੁੰਦੀਆਂ ਨੇ, ਹਨਾ।
ਨਾਲੇ ਜੀ।
ਤੂੰ ਮੇਰੇ ਤੇ ਵੀਡੀਓ ਬਣਾਉਣੀ ਬੰਦ ਕਰ ਦੇ, ਤੈਨੂੰ ਮੈਂ ਦੱਸਤਾ, ਠੀਕ ਆ। ਜੇ ਵੀਡੀਓ ਬਣਾਉਣੀ ਆ ਫਿਰ ਤੂੰ ਚੰਗੀ ਤਰ੍ਹਾਂ ਬਣਾ, ਥੰਬਨੇਲ ਲਾ, ਟਾਈਟਲ ਦੇ ਵਿੱਚ ਮੇਰਾ ਨਾਂ ਚੰਗੀ ਤਰ੍ਹਾਂ ਲਿਖ। ਤੂੰ ਬੜਾ ਸੋਹਣਾ ਲਿਖਦੀ ਨਾ ਹਮਦਰਦ, ਗੁਰਮੀਤ ਦੀ ਹਮਦਰਦ। ਹਾਂ ਭਾਈ ਅਸੀਂ ਹਮਦਰਦ ਹੈਗੇ ਆ, ਕਿਉਂਕਿ ਮੈਂ ਆਹ ਪਤਾ ਨਹੀਂ ਕੀ ਹੋ ਗਿਆ, ਕਿਉਂਕਿ ਮੈਂ ਕਦੇ ਕਿਸੇ ਨੂੰ ਗਾਲ ਗੋਲਾ ਨਹੀਂ ਕੱਢਿਆ ਹੈਗਾ, ਹੈ। ਉਹਨਾਂ ਨੂੰ ਵੀ ਚਾਹੇ ਮੈਂ ਉਹ ਹੋ ਗਿਆ, ਦਰਵਾਜ਼ਾ ਭੇੜ ਦੇ, ਚਮਕਾਰਾ ਜਿਹਾ ਪੈਂਦਾ। ਜੇ ਸਾਡੀ ਲੜਾਈ ਹੋਈ ਆ, ਉਹ ਅਸੀਂ YouTube ਤੇ ਪਾਤੀ, ਅਗਲੇ ਨੇ ਖੁਦ ਪਵਾਈ ਆ, ਅਸੀਂ ਤਾਂ ਨਹੀਂ ਪਾਈ। ਉਹ ਸਾਨੂੰ ਇੱਕੋ ਹੀ ਗੱਲ ਬਾਰ-ਬਾਰ ਕਹਿੰਦੀ ਸੀ ਉਹ ਜਨਾਨੀ, ਤੂੰ ਵੀਡੀਓ ਪਾ ਕੇ ਦਿਖਾਈ, ਤੂੰ ਵੀਡੀਓ ਪਾ ਕੇ ਦਿਖਾਈ, ਆਪਾਂ ਪਾ ਕੇ ਦਿਖਾਤੀ।
ਉਹਨਾਂ ਨੂੰ ਸਮਝਾਉਂਦੇ ਸੀ ਕਿ ਭਾਈ ਤੁਹਾਡੇ ਬਾਰੇ ਨਹੀਂ ਬੋਲਿਆ, ਨਹੀਂ ਬੋਲਿਆ।
ਹੈਂ, ਉਹ ਇੱਕੋ ਹੀ ਗੱਲ, ਇੱਕੋ ਹੀ। ਹੁਣ CCTV ਕੈਮਰੇ ਲੋਕ ਪਤਾ ਕਿਹਨਾਂ ਨੂੰ ਕਹਿੰਦੇ ਆ? ਜਦੋਂ ਅਸੀਂ ਲਾਈਵ ਆ ਕੇ ਬੈਠਦੇ ਹੁੰਦੇ ਆ, ਯੂਟਿਊਬਰ ਜਿਹੜੇ ਸਾਨੂੰ ਕਮੈਂਟ ਨਹੀਂ ਕਰਦੇ ਉਹਨਾਂ ਨੂੰ ਅਸੀਂ CCTV ਕਹਿੰਦੇ ਹੁੰਦੇ ਆ। ਜਿਹੜਾ ਬੰਦਾ ਚਾਹੇ ਤੁਸੀਂ ਵੀ ਹੁਣ ਵੀਡੀਓ ਦੇਖ ਕੇ ਨਿਕਲ ਜਾਣਾ, ਉਹ ਸਾਡੇ ਲਈ ਤੁਸੀਂ CCTV ਕੈਮਰੇ ਹੋ, ਹਨਾ। ਚਲੋ ਮੈਂ ਸਮਝਾਏ ਦਿੰਨੀ ਆ, ਕਾਹਨੂੰ ਦਿਮਾਗ ਖਰਾਬ ਕਰਨਾ, ਨਹੀਂ ਫੇਰ ਉਹ ਜਨਾਨੀ ਤੜਫ ਜੂਗੀ, ਹਨਾ। ਬਈ ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰੋ। ਬਾਕੀ ਸਾਰੇ ਭੈਣ ਭਰਾ ਕਹਿੰਦੇ ਨੇ ਵੀ ਤੁਸੀਂ ਰੋਜ਼ ਇੱਦਾਂ ਦੀ ਵੀਡੀਓ ਪਾਉਂਦੇ ਆ। ਹੁਣ ਭੈਣੋ ਭਰਾਵੋ ਹੋਰ ਮੈਂ ਕਰਾਂ ਕੀ, ਕਰਾਂ ਕੀ, ਤੁਸੀਂ ਮੈਨੂੰ ਦੱਸੋ ਵੀ ਮੈਂ ਕਰਾਂ ਕੀ। ਇੱਕ ਹੋਰ ਹਨਾ, ਫਿਰ ਮੇਰੇ ਤੇ ਹੁਣ ਫੇਰ ਮੇਰੇ ਤੇ ਕਿਹਾ ਜਾਣਾ ਹੈ। ਉਹ ਆਉਂਦੀ ਆ ਮਿੰਟੋ ਮਿੰਟੀ ਐਡ ਹੀ ਬਣਾਉਂਦੀ ਆ, ਆ ਕੇ ਨਾਲ ਦੀ ਨਾਲ ਆ ਕੇ ਕਮੈਂਟ ਚੇਪ ਕੇ ਜਾਂਦੀ ਆ, ਨਾਲ ਦੀ ਨਾਲ ਆ ਕੇ ਕਮੈਂਟ ਚੇਪ ਕੇ ਜਾਂਦੀ ਆ। ਤੂੰ ਆਪਦੇ ਘਰ ਵੱਲ ਦੇਖ ਲੈ। ਮੈਂ ਇਹ ਵੀਡੀਓ ਬਣਾਉਂਦੀ ਆ, ਮੈਂ ਚੈਨਲ ਬਣਾਇਆ, ਮੈਂ ਸਾਰਾ ਕੁਝ ਕੀਤਾ, ਮੈਨੂੰ ਇਹਦੇ ਤੋਂ ਕੋਈ ਨਾ ਕੋਈ ਨਫਾ ਹੁੰਦਾ ਹੋਣਾ।
ਤੁਹਾਡੇ ਵੀ ਇਹ ਸਾਰਾ ਕੁਝ ਹੋਇਆ ਹੀ ਹੋਇਆ,
ਹਾਂ, ਰਿਪੀਟ ਤੇ ਤੁਹਾਡੇ ਹੁਣ ਵੀ ਚੱਲਦਾ ਹੀ ਆ।
ਹੋਇਆ ਹੀ ਹੋਇਆ।
ਹੈਂ, ਮੈਂ ਰੋਜ਼ ਝੋਲਾ ਚੱਕ ਕੇ ਪੇਕੀ ਜਾ ਕੇ ਨਹੀਂ ਬਹਿੰਦੀ, ਜਾਂ ਮੈਂ ਕਦੇ ਨਹਿਰ ਤੇ ਨੂੰ ਨੀ ਨਿਕਲੀ। ਲੜਾਈਆਂ ਝਗੜੇ ਸਭ ਦੇ ਹੁੰਦੇ ਆ, ਮੈਂ ਮੰਨਦੀ ਆ। ਮੈਂ ਕਦੇ ਗੇਟੋਂ ਬਾਹਰ ਨਹੀਂ ਹੋਈ ਲੜ ਕੇ।
ਕਦੇ ਖੋਲੀ ਚ ਲੈ ਕੇ ਦਾਰੂ ਦੀ ਬੋਤਲ ਨਹੀਂ ਬਹਿ ਗਈ, ਦਵਾਈ ਦੀ।
ਹਾਂ, ਮੈਂ ਕਦੇ ਕਣਕ ਵਾਲੀਆਂ ਗੋਲੀਆਂ ਲੈ ਕੇ ਮੈਂ ਹੱਥ 'ਚ ਐਂ ਕਰਕੇ ਨਹੀਂ ਬੈਠੀ ਕਦੇ ਵੀ ਮੈਂ ਤਾਂ ਭਾਪੇ ਮਰ ਜਾਣਾ ਛੇਤੀ, ਨਾਲੇ ਤਾਂ ਫੋਨ ਖੜਕਾ ਤੇ ਜਿਹਨੇ ਮਰਨਾ ਹੁੰਦਾ ਫੋਨ ਨਹੀਂ ਖੜਕਾਉਂਦਾ ਹੁੰਦਾ, ਠੀਕ ਆ। ਮੈਂ ਕਦੇ ਕਣਕ ਵਾਲੀਆਂ ਗੋਲੀਆਂ ਲੈ ਕੇ ਹੱਥ 'ਚ ਨਹੀਂ ਬੈਠੀ। ਇੱਕੋ ਜ਼ਿੰਦਗੀ ਆ, ਰੱਬ ਨੇ ਮੈਨੂੰ ਆਪ ਬਣਾਇਆ, ਬੜੀ ਸੋਹਣੀ ਸ਼ਕਲ ਸੂਰਤ ਸਭ ਕੁਝ ਦਿੱਤਾ। ਆਪਦੇ ਆਪ ਨੂੰ ਸੋਹਣੇ ਮੰਨਾਂਗੇ ਨਾ ਤਾਂ ਸਾਰੀ ਦੁਨੀਆ ਸੋਹਣੀ ਲੱਗਦੀ ਆ, ਠੀਕ ਆ।
ਇਹ ਤਾਂ
ਜਦੋਂ ਆਪਾਂ ਆਪਦੇ ਅੰਦਰ ਜ਼ਹਿਰ ਭਰ ਕੇ ਰੱਖਣੀ ਆ, ਫਿਰ ਸਾਰੀ ਦੁਨੀਆ ਆਪਾਂ ਨੂੰ ਖਰਾਬ ਲੱਗਦੀ ਆ, ਠੀਕ ਆ। ਤੇ ਥੋੜ੍ਹਾ ਜਿਹਾ ਆਪਦੇ ਆਪਦੇ ਹੱਥਾਂ ਦੇ ਕੰਟਰੋਲ ਕਰਕੇ ਆਪਦੇ ਘਰ ਵੱਲ ਨਿਗਾਹ ਮਾਰ ਲੈ। ਜੇ ਤੈਨੂੰ ਤੇ ਕਹਿੰਦੇ ਤੇਰੇ ਮੁੰਡੇ ਨੂੰ ਜ਼ਿਲ੍ਹਾ ਨਹੀਂ ਪਤਾ, ਤੇਰੇ ਮੁੰਡੇ ਨੂੰ ਫਲਾਣਾ ਨਹੀਂ ਪਤਾ, ਮੇਰੇ ਮੁੰਡੇ ਨੂੰ ਤਾਂ ਕੁਛ ਨਹੀਂ ਪਤਾ, ਤੈਨੂੰ ਪਤਾ ਦੁਨੀਆ ਦਾ।
ਮੈਂ ਤੈਨੂੰ ਇੱਕ ਦਿਨ ਪਹਿਲਾਂ ਵੀ ਇੱਕ ਵਾਰੀ ਅੱਜ ਤੋਂ 8-9 ਮਹੀਨੇ ਪਹਿਲਾਂ ਵੀ ਇਹ ਗੱਲ ਕਹੀ ਸੀਗੀ ਵੀ ਜਿੰਨਾ ਤੇਰਾ ਆਦਮੀ ਸਾਲ ਦਾ ਕਮਾਉਂਦਾ, ਉਨਾ ਤਾਂ ਮੇਰਾ ਮੁੰਡਾ ਇੱਕ ਮਹੀਨੇ ਦਾ ਟੈਕਸ ਦੇ ਦਿੰਦਾ, ਠੀਕ ਆ। ਬਾਕੀ ਤੂੰ ਆਪਦੀ ਅਕਲ ਆਪਦੇ ਟਿਕਾਣੇ ਰੱਖ। ਸਾਨੂੰ ਤਾਂ ਕਾਸੇ ਦਾ ਨਹੀਂ ਪਤਾ, ਨਾ ਸਾਨੂੰ ਜ਼ਿਲ੍ਹਿਆਂ ਦਾ ਪਤਾ, ਨਾ ਸਾਨੂੰ ਤਹਿਸੀਲਾਂ ਦਾ ਪਤਾ, ਨਾ ਸਾਨੂੰ ਥਾਣਿਆਂ ਦਾ ਪਤਾ, ਨਾ ਸਾਨੂੰ ਕਚਹਿਰੀਆਂ ਦਾ ਪਤਾ। ਤੈਨੂੰ ਪਤਾ, ਤੂੰ ਚੱਕ ਕੇ ਤੁਰ ਸਕਦੀ ਆ। ਮੇਰੀ ਵੀਡੀਓ ਚੱਕ ਕੇ ਥਾਣੇਦਾਰ ਦੇ ਜਾ ਕੇ SHO ਦੇ ਮੂਹਰੇ ਜਾ ਕੇ ਕਹਿੰਦੀ ਆ ਵੀਡੀਓ ਪਾਉਂਦੀ ਆ। ਉਹ ਕਹਿੰਦਾ ਤਾਂ ਪਾਊਗੀ ਭਾਈ, ਉਹ ਕਹਿੰਦਾ ਤਾਂ ਪਾਊਗੀ ਵੀਡੀਓ, ਮੈਂ ਅਗਲੇ ਦਾ ਰਿਜ਼ਕ ਨਹੀਂ ਮਾਰ ਸਕਦਾ ਗਾ। ਆਪਦੀ ਅਕਲ ਆਪਦੇ ਟਿਕਾਣੇ ਰੱਖ, ਮੈਨੂੰ ਕਮੈਂਟ ਕਮੁੰਟ ਜੇ ਘੱਟ ਕਰਿਆ ਕਰ, ਬਾਕੀ ਕਰਨੇ ਕਰੀ ਜਾ, ਤੇਰੇ ਕਿਹੜਾ ਅਸੀਂ ਚਗਲ ਦੇ ਹੱਥ ਫੜਨੇ ਨੇ, ਠੀਕ ਆ।
ਉਹ ਤਾਂ ਚੱਲੀ ਜਾਣਾ।
ਦੇਖੀ ਜਾ, ਮੇਰੀ ਤਾਂ ਰੀਚ ਏ ਵੱਧਦੀ ਆ, ਦੇਖੀ ਜਾ।
ਉਹ ਤਾਂ ਜੈਸੀ।
ਹੈਂ, ਤੂੰ ਵੀਡੀਓ ਬਣਾਉਣੀ ਆ, ਮਾੜਾ ਸ਼ਬਦ ਜੇ ਮੇਰੇ ਲਈ ਹੁਣ ਬੋਲਿਆ ਹਨਾ, ਤੂੰ ਆਪਦੇ ਆਪ ਨੂੰ ਜਾਣ ਲਈ, ਫਿਰ ਤੈਨੂੰ ਇਹ ਨਹੀਂ ਪਤਾ ਵੀ ਮੈਂ ਕੀ ਚੀਜ਼ ਆ। ਹੈਂ, ਉੱਥੇ ਉਹ ਆ ਕੇ ਉਹਨੂੰ ਇੱਕ ਵਾਰੀ ਉਹ ਤਾਂ ਕਹਿੰਦੀ ਸੀ ਵੀ ਕੈਨੇਡਾ ਤੋਂ ਆਉਣ ਸਾਰ ਤੇਰਾ ਚੈਨਲ ਬੰਦ ਹੋ ਜਾਣਾ। ਚੈਨਲ ਤਾਂ ਹਾਲੇ ਵੀ ਜਿਵੇਂ ਕਹਿੰਦੇ ਵਧੀਆ ਚੱਲੀ ਜਾਂਦਾ। ਅਕਲ ਨੂੰ ਹੱਥ ਮਾਰ ਲਓ, ਸਾਰੀ ਦੁਨੀਆ ਵੱਸਦੀ ਹੈ ਇੱਥੇ। ਜਦੋਂ 23 ਸਾਲਾਂ 'ਚ ਇਹ ਮੇਰਾ ਬਾਲ ਬਾਂਕਾ ਨਹੀਂ ਕਰ ਸਕੀਆਂ, ਮੈਂ ਉਹਨਾਂ ਦੇ ਨਾਲ ਵੀ ਰਹਿੰਦੀ ਹਾਂ, ਉਹਨਾਂ ਦੇ ਗੁਆਂਢ 'ਚ ਵੀ ਰਹਿੰਦੀ ਹਾਂ, ਅਸੀਂ ਫੇਰ ਵੀ ਉੱਥੇ ਹੀ ਰਹਿੰਦੇ ਹਾਂ। ਇੰਨਾ ਕੁਛ ਹੋ ਗਿਆ, ਲੜ ਲਏ ਭਿੜ ਲਏ, ਅਸੀਂ ਫੇਰ ਵੀ ਉੱਥੇ ਹੀ ਰਹੀ ਜਾਂਦੇ ਹਾਂ, ਹਨਾ। ਜਦੋਂ ਉਹ ਸਾਡਾ ਬਾਲ ਨਹੀਂ ਬਾਂਕਾ ਕਰ ਸਕੇ, ਤੁਸੀਂ ਦੋ ਭੇਡਾਂ ਮੇਰਾ ਕੀ ਕਰ ਦੋਗੀਆਂ? ਇੱਕ ਵੀਡੀਓ ਪਾਉਣ ਵਾਲੀ ਤੇ ਦੂਜੀ ਕਮੈਂਟ ਕਰਨ ਵਾਲੀ, ਤੁਸੀਂ ਦੋ ਭੇਡਾਂ ਮੇਰਾ ਕੁਛ ਨਹੀਂ ਕਰ ਸਕਦੀਆਂ। ਹਾਂ, ਮੈਂ ਨੋਟਿਸ ਲਿਖਿਆ ਹੋਇਆ, ਜੇ ਤੁਸੀਂ ਹੁਣ ਵੀ ਨਾ ਟਿਕੀਆਂ, ਮੈਂ ਤੁਹਾਡਾ ਸਾਰਾ ਕੁਛ ਵਿੱਚ ਤੁਹਾਡਾ ਵੀ ਐਡ ਕਰ ਦੇਣਾ। ਇੱਕ ਤਾਂ ਕਮੈਂਟ ਕਰਨ ਵਾਲੀ ਦਾ ਤਾਂ ਪਹਿਲਾਂ ਹੀ ਕਰਿਆ ਹੋਇਆ, ਐਡ ਆ ਉਹਦੇ ਵਿੱਚ, ਉਹਦਾ ਨਾਂ, ਐਡਰੈਸ, ਸਾਰਾ ਕੁਛ ਐਡ ਆ, ਨੋਟਿਸ ਲਿਖਿਆ ਹੋਇਆ ਮੇਰਾ, ਠੀਕ ਆ। ਜਿਹੜੀ ਵੀਡੀਓ ਪਾਉਂਦੀ ਆ, ਕਿਤੇ ਤੂੰ ਨਾ ਕਰਵਾ ਲਈ ਆਪਦਾ ਝੱਗਾ ਚੌੜ, ਟਿਕਣਾ ਟਿਕ ਜਾ, ਨਹੀਂ ਭੈਣੇ ਫਿਰ ਆਪਣੇ ਕੋਲ ਤਾਂ ਮੈਂ ਤਾਂ ਆਪਦਾ ਕੰਮ ਕਰਦੀ ਆ ਆਪਦੇ ਘਰ ਦਾ, ਠੀਕ ਆ। ਮੈਂ ਤਾਂ ਰੋਜ਼ ਡੇਲੀ ਆਪਦੀ ਲਾਈਫ ਸ਼ੇਅਰ ਕਰਨੀ ਹੁੰਦੀ ਆ, ਜੋ ਮੇਰੀ ਲਾਈਫ ਦੇ ਵਿੱਚ ਚੱਲਦਾ ਮੈਂ ਉਹ ਸ਼ੇਅਰ ਕਰੀ ਜਾਂਦੀ ਆ, ਠੀਕ ਆ। ਜਿੱਦਣ ਇਹ ਸਾਰਾ ਕੁਝ ਖਤਮ ਹੋ ਜਾਊਗਾ, ਤੂੰ ਵੀਡੀਓ ਪਾਉਣੋਂ ਹਟ ਜਾਊਂਗੀ, ਉਹ ਕਮੈਂਟ ਕਰਨੋਂ ਹਟ ਜਾਊਗੀ, ਉਹ ਲੜਨੋਂ ਹਟ ਜਾਊਗੀ, ਆਪਾਂ ਆਪਦਾ ਰੈਗੂਲਰ ਹੀ ਕੰਮ ਸ਼ੇਅਰ ਕਰ ਲਾਂਗੇ।
ਉਹ ਕੰਮੇ ਕਰਦੇ ਆ ਸ਼ੇਰ, ਉਹ ਕੰਮੇ ਕਰਦੇ ਆ।
ਹੈਂ, ਹੁਣ ਵੀ ਮੈਂ ਤਾਂ ਆਹ ਦੇਖ ਲਓ, ਮੈਂ ਸਟਿਚਿੰਗ ਕਰਦੀ ਆ ਬੈਠੀ, ਸੂਈ 'ਚ ਧਾਗਾ ਤੈਨੂੰ ਕਮੈਂਟ ਕਰਨ ਵਾਲੀ ਇਹ ਪਾਉਣਾ ਨਹੀਂ ਉਹਦਾ, ਦੇਖ ਲੈ ਮੂੰਹ ਤੇ ਬੈਠਾ ਜਿਹਨੇ ਦੇਖਿਆ ਹੋਇਆ ਮੇਰੇ ਬਰਾਬਰ ਮਸ਼ੀਨ ਡਾ ਇਹਦੇ ਇੱਥੇ ਇਹਨਾਂ ਨੇ ਬਿੰਦ ਕੱਖ ਲਾ ਲਈ, ਮੈਂ ਸੂਟ ਕੱਟਿਆ ਕੱਟ ਕੇ ਬਣਾ ਤਾ।
ਉਹ ਤਰਪਾਈ ਕਰਦੀ ਕਰਦੀ ਆ। ਮੈਂ ਕਿਹਾ ਲੈ ਰੋੜੇ ਠਾਤਾ।
ਤਰ ਸਲਵਾਰ ਨੂੰ ਵਲ ਪਾਉਣੇ ਨਹੀਂ ਆਉਂਦੇ ਹੈ।
ਕਹਿੰਦੇ ਕਿੱਲੋ ਮੂਲੀਆਂ ਲਿਆ ਦੇ ਤਾਂ ਪਰੌਂਠੇ ਪੱਕਣਗੇ।
ਹਾਂ, ਮੇਰੇ ਮੁਕਾਬਲੇ ਆ ਕੇ ਦੇਖੋ, ਜੇ ਤੁਹਾਡੇ ਵਿੱਚ ਮੇਰੇ ਜਿੰਨਾ ਟੈਲੈਂਟ ਹੈਗਾ ਆ ਤਾਂ ਆ ਕੇ ਮੇਰੇ ਨਾਲ ਗੱਲ ਕਰ ਲਓ।
ਮੈਂ ਕਿਹਾ ਦੋ ਮੂਲੀਆਂ ਪਰੌਂਠੇ ਪੱਕ ਜਾਂਦੇ। ਕੋਈ ਵੀ ਬੰਦਾ YouTube ਤੇ ਆਉਂਦਾ, ਉਹ ਸੋਚ ਸਮਝ ਕੇ ਹੀ ਆਉਂਦਾ। ਐਂ ਵੀ ਕੋਈ ਐਂ ਤਾਂ ਹੈ ਨਹੀਂ ਵੀ ਆ ਗਿਆ YouTube ਤੇ।
ਉਹ ਲੜਾਈ ਵਾਲੀ ਵੀਡੀਓ ਵੀ ਉਹਨੇ ਚੈਲੰਜ ਕੀਤਾ ਸੀ, ਕਹਿੰਦੀ ਤੂੰ ਹੁਣ ਵੀਡੀਓ ਪਾ ਕੇ ਦਿਖਾਈ, ਮੈਂ ਕਿਹਾ ਲੈ ਆ ਪਾਤੀ।
ਫੇਰ ਫੇਰ
ਉਹਨੇ ਚੈਲੰਜ ਕੀਤਾ ਸੀ, ਕਹਿੰਦੀ ਤੂੰ ਹੁਣ ਮੈਨੂੰ ਵੀਡੀਓ ਪਾ ਕੇ ਦਿਖਾਈ, ਮੈਂ ਲੈ ਪਾਤੀ।
ਪਹਿਲਾਂ ਕੈਮਰੇ ਲਈ ਖੜੀ ਦੀ, ਉਹ ਕੀ ਪਤਾ ਮੇਰੀ ਵੀਡੀਓ ਬਣਾਈ ਹੋਈ ਆ, ਉਹਨਾਂ ਨੇ ਕੀ ਪਤਾ ਕਿੱਥੇ ਕਿੱਥੇ ਕੀ ਬਣਾ।
ਹਾਂ, ਉਹਨਾਂ ਨੇ ਵੀ ਤਾਂ ਸਾਡੀ ਵੀਡੀਓ ਬਣਾਈ ਹੋਈ ਆ, ਉਹ ਜਿੱਥੇ ਮਰਜ਼ੀ ਸ਼ੇਅਰ ਕਰ ਦੇਣ, ਸਾਨੂੰ ਕੋਈ ਤਕਲੀਫ ਨਹੀਂ।
ਚੱਲ ਮੇਰੀ ਤਾਂ ਫੇਸ ਵੈਲਿਊ ਹੈ, ਜਿਹਨੇ ਦੇਖਣੀ ਹੈ ਦੇਖੀ ਜਾਵੇ।
ਜਿਹਨੇ ਦੇਖਣੀ ਆ ਦੇਖੀ ਜਾਓ, ਅਸੀਂ ਕਿਹੜਾ ਕਿਸੇ ਨੂੰ ਕੁਝ ਗਲਤ ਕਿਹਾ ਹਨਾ, ਅਸੀਂ ਕਿਹੜਾ ਉਹਨਾਂ ਨੂੰ ਧਮਕੀਆਂ ਦਿੱਤੀਆਂ ਨੇ ਤੁਸੀਂ ਐਂ ਕਰਦੇ ਹੋ, ਤੁਸੀਂ ਐਂ ਕਰਦੇ ਹੋ, ਤੁਸੀਂ ਐਂ ਕਰਦੇ ਹੋ।
ਹਾਂ, ਫੇਰ ਕੀ ਆ, ਅਸੀਂ ਨਹੀਂ ਕੁਛ ਕਿਹਾ।
ਇਹ ਜ਼ਿੰਦਗੀ ਹੈ, ਜ਼ਿੰਦਗੀ ਇੱਕ ਨਹੀਂ ਚੱਲੀ ਜਾਣੀ ਆ। ਬਾਕੀ ਜਿਹੜੇ ਭੈਣ ਭਰਾ ਵਧੀਆ ਕਮੈਂਟਸ ਕਰਦੇ ਨੇ, ਫਿਕਰ ਕਰਦੇ ਨੇ, ਕਹਿੰਦੇ ਨੇ ਵੀ ਤੈਨੂੰ ਬਿਮਾਰੀਆਂ ਲਾ ਦੇਣੀਆਂ ਨੇ, ਮੈਂ ਵਧੀਆ ਠੀਕ ਆ, ਰੈਸਟ ਪੋਸਟ ਆ। ਮੈਂ ਆਹ ਦੇਖ ਲਓ ਆਪਦਾ ਸੂਟ ਸਟਿਚ ਕਰਦੀ ਆ, ਮਸ਼ੀਨ ਤੇ ਬੈਠੀ ਆ ਲਓ।
ਉਹ ਤਾਂ ਕਿਸੇ ਨੇ ਕੀੜੇ ਨੂੰ ਡੱਬੀ 'ਚ ਬੰਦ ਕਰ ਲਿਆ ਤੇ ਦੇਖਾਂਗੇ ਮਹਾਰਾਜ ਤੈਨੂੰ ਕੀ ਦੇ ਦੂ ਖਾਣ ਨੂੰ, ਜਾਂ ਡੱਬੀ ਖੋਲੀ ਤਾਂ 48 ਘੰਟੇ ਮਗਰ ਉਹਦੇ ਮੂੰਹ 'ਚ ਚੌਲ ਦਾ ਦਾਣਾ।
ਫੇਰ
ਇਹ ਪਰਮਾਤਮਾ ਦਾ ਦਿੱਤਾ ਹੀ ਖਾਣਾ, ਕੋਈ ਕਿਸੇ ਨੂੰ ਦਿੰਦਾ ਨਹੀਂ, ਕੋਈ ਕਿਸੇ ਤੋਂ ਖੋਹਦਾ ਨਹੀਂ, ਜੋ ਕਰਮਾਂ 'ਚ ਆਪਣੇ ਉਹ ਬਣੇ ਜਾਣਾ।
ਹਾਂ
ਤੰਦਰੁਸਤੀ ਬਖਸ਼ੇ ਮਹਾਰਾਜ, ਲੜਾਈਆਂ ਪੜਾਈਆਂ ਤੋਂ ਦੂਰ ਰੱਖੇ।
ਯਾਰ, ਜਿਹੜਾ ਤੂੰ ਕਹਿੰਦੀ ਵੀ 23 ਸਾਲਾਂ ਦਾ ਮਸਲਾ ਵੀ ਆਪਦਾ ਸੁਲਝਿਆ ਨਹੀਂ ਹੈਗਾ, ਇਹ ਦੂਜੇ ਜਾ ਕੇ ਟੰਗਾਂ ਫਸਾਉਂਦੇ ਨੇ।
ਹੈਂ।
ਜੇ ਤੂੰ ਮੈਨੂੰ ਚੈਲੰਜ ਕਰਦੀ ਹੈ ਨਾ, 23 ਸਾਲਾਂ ਦਾ ਮਸਲਾ ਮੈਂ 23 ਸਕਿੰਟ ਚ ਸੁਲਝਾ ਦੂੰ ਤੇਰਾ ਨਾਂ ਲਿਖ ਕੇ। 23 ਸਕਿੰਟ ਲੱਗਣੇ ਨੇ ਤੇਰਾ ਨਾਂ ਲਿਖ ਕੇ, 23 ਸਕਿੰਟ ਤੋਂ ਵੀ ਘੱਟ ਦਾ ਸਕਿੰਟ ਲੱਗੂ, ਵੱਧ ਤੋਂ ਵੱਧ 15 ਜਾਂ 10 ਸਕਿੰਟ ਲੱਗਦੇ ਨੇ ਤੇਰਾ ਨਾਂ ਲਿਖ ਕੇ।
ਡਰੈਸ
ਐਡਰੈਸ ਦੀ ਲੋੜ ਨਹੀਂ, ਉਹਨੇ ਆਪਦੇ ਨਾਂ ਤੇ ਚੱਲ,
ਡਰੈਸ ਪਤਾ ਸਾਨੂੰ ਸਾਡਾ, ਆਜੋ ਸਮਝਾਓ।
ਉਹਨੇ ਆਪਦਾ ਨਾਂ ਲਿਖਿਆ। ਜੇ ਤੈਨੂੰ ਬਾਹਲੀ ਤਕਲੀਫ ਆ, ਮੇਰੀ ਜੁਝਾਰ ਵਲੌਗਸ ਆਈਡੀ ਆ, ਉਹਦੇ ਤੇ ਆ ਕੇ ਮੇਰੇ ਨਾਲ ਕਾਲ ਕਰ ਲੈ ਤੂੰ ਜਦੋਂ ਮਰਜ਼ੀ, ਜਿੱਥੇ ਮਰਜ਼ੀ ਮੈਨੂੰ ਟੱਕਰ ਲਈ, ਆਪਾਂ ਨੂੰ ਕੋਈ ਉਹ ਲੈਣ ਦੇਣ ਨਹੀਂ ਹੈਗਾ। ਦੇਖ ਭੈਣੇ, ਮੈਂ ਤੈਨੂੰ ਫੇਰ ਵੀ ਕਹਿੰਦੀ ਆ, ਮੈਂ ਤੈਨੂੰ ਭੈਣ ਕਹਿ ਕੇ ਕਹੀ ਜਾਂਦੀ ਆ ਨਾ, ਕਿਉਂਕਿ ਮੈਨੂੰ ਮਿਲਿਆ ਨਹੀਂ ਹੋਇਆ ਇਹ ਵੀ ਮੈਂ ਕਿਸੇ ਨੂੰ ਵਾਧੂ ਬੋਲਾਂ, ਠੀਕ ਆ।
ਮਿਲਦੀ ਹੋਈ ਨਹੀਂ।
ਜਿਹੜਾ ਬੰਦਾ, ਜੇ ਸਾਡੀ ਉਹਨਾਂ ਨਾਲ ਲੜਾਈ ਹੋਈ ਆ, ਤੂੰ ਖੁਦ ਕਿਹਾ ਵੀ ਕੁਛ ਤਾਂ ਹੋਊਗਾ, ਕੁਛ ਹੈਗਾ ਆ ਤਾਂ ਹੀ ਲੜਾਈ ਹੋਈ ਆ, ਠੀਕ ਆ। ਊਈਓ ਕਿਸੇ ਦਾ ਸਿਰ ਨਹੀਂ ਭਵਿਆ ਹੁੰਦਾ ਹੈਗਾ ਵੀ ਕੋਈ ਆ ਕੇ ਸਾਡੇ ਵਿੱਚ ਟੱਕਰ ਮਾਰੇ ਜਾਂ ਅਸੀਂ ਉਹਨਾਂ ਵਿੱਚ ਮਾਰੀਏ। 23 ਸਾਲਾਂ ਦੇ ਵਿੱਚੋਂ ਇੱਕ ਵੀ ਪੁਆਇੰਟ ਨਹੀਂ ਹੈਗਾ ਵੀ ਕਦੇ ਮੈਂ ਪਹਿਲ ਕਰੀ ਹੋਵੇ। ਬਹੁਤ ਕੁਛ ਸਿਹਾ ਤੇ ਮੈਂ ਬਰੀ ਦੀਆਂ ਜੁੱਤੀਆਂ ਵੀ ਨਹੀਂ ਹੰਢਾ ਕੇ ਦੇਖੀਆਂ, ਉਹ ਵੀ ਉਹਨਾਂ ਨੇ ਹੰਢਾਈਆਂ ਨੇ। ਬਰੀ ਦੇ ਵਿੱਚ 2-3 ਜੋੜੇ ਜੁੱਤੀਆਂ ਦੇ ਹੁੰਦੇ ਨੇ।
ਅਸੀਂ ਤਾਂ ਸਾਈਕਲ ਤੇ ਵਕਤ ਕੱਟਿਆ ਹੋਇਆ।
ਅਸੀਂ ਤਾਂ ਸਾਈਕਲਾਂ ਦੇ ਵਕਤ ਕੱਟ ਕੇ, ਜਿਹੜਾ ਤੂੰ ਕਹਿੰਦੀ ਨਾ 23 ਸਾਲਾਂ 'ਚ, 23 ਸਾਲਾਂ 'ਚ ਮੈਂ ਆਪਦਾ ਘਰ ਬਣਾਇਆ, ਮੈਂ ਆਪਦੇ ਬਾਰੇ ਸੋਚਿਆ, ਆਪਦੀ ਔਲਾਦ ਬਾਰੇ ਸੋਚਿਆ, ਇਹਦੇ ਬਾਰੇ ਸੋਚਿਆ।
ਹੂੰ।
ਆਹ ਘਰ ਐਵੇਂ ਨਹੀਂ ਬਣ ਗਿਆ। ਇਹ ਮੈਂ ਉਦਣ ਵੀ ਘਰ ਦੀ ਉਹ ਸਟੋਰੀ ਦੱਸੀ ਸੀ, ਤਾਂ ਜਾ ਕੇ ਥੜਤੱਲੀ ਮੱਚ ਗਈ।
ਇਹ ਤਾਂ ਮਾੜੀ ਸੀ।
ਹਾਲੇ ਤਾਂ ਇੱਕ ਚੁਟਕੀ ਸੀਮੈਂਟ ਦੱਸਿਆ ਸੀ, ਤੁਸੀਂ ਦੇਖ ਲਓ ਇੱਥੇ ਤੱਕ ਆ ਗਏ।
ਇਹਦਾ ਵੀ ਚੁੱਪ ਕਰ ਜਾਈਦਾ ਵੀ ਚੱਲ ਸੱਟ ਪਰਾਂ ਕੀ ਆ।
ਹਾਂ ਵੀ ਜਿਵੇਂ ਕਹਿੰਦੇ ਆ ਨਾ ਵੀ ਕਾਹਨੂੰ ਵੀ ਤੁਸੀਂ ਕਹਿੰਦੇ ਸੋਸ਼ਲ ਮੀਡੀਆ, ਹੋਰ ਸੋਸ਼ਲ ਮੀਡੀਆ ਹੁੰਦੀ ਕੀ ਚੀਜ਼ ਆ? ਹਰੇਕ ਦੇ ਹੱਥ 'ਚ ਫੋਨ ਆ, ਤੁਸੀਂ ਦੱਸ ਲਓ।
ਉਹ ਆਪਦੇ ਤਾਂ 4 ਵਿਊ ਆਏ ਨੇ।
ਹਾਂ, ਤੁਹਾਡੀ ਆਪਦੀ ਸ਼ਕਲ ਨੂੰ ਤਾਂ ਤੁਸੀਂ ਤਾਂ ਬਹੁਤ ਸੋਹਣੇ ਹੋ ਭਾਈ, ਚੰਦ ਦਾ ਟੁਕੜਾ ਤੂੰ ਤਾਂ, ਤੈਨੂੰ ਆਪ ਨੂੰ ਤਾਂ ਤੈਨੂੰ 4-5, ਵੱਧ ਤੋਂ ਵੱਧ 5-10 ਵਿਊ ਆਉਂਦੇ ਨੇ।
ਅਸੀਂ ਤਾਂ ਜਿੱਦਣ ਦੇ YouTube ਤੇ ਆਏ ਆ, ਪਰਮਾਤਮਾ ਦੀ ਸਾਡੇ ਤੇ ਕਿਰਪਾ ਹੀ ਰਹੀ ਆ।
ਹਾਂ, ਮੈਂ ਕਦੇ ਕਿਸੇ ਨੂੰ ਗਾਲਾਂ ਨਹੀਂ ਕੱਢੀਆਂ, ਗੋਲੇ ਨਹੀਂ ਕੱਢੇ, ਮੈਨੂੰ ਫਿਰ ਵੀ ਪੇਮੈਂਟ ਆਈ ਜਾਂਦੀ ਆ, ਮੈਨੂੰ ਫਿਰ ਵੀ ਸਭ ਕੁਝ ਹੋਈ ਜਾਂਦਾ ਕਦੇ ਬਹੁਤ।
ਨਾ ਵੀ ਆਵੇ ਅਸੀਂ ਤਾਂ ਵੀ ਜਿਉਂਦੇ ਆ।
ਹਾਂ, ਮੈਨੂੰ ਨਹੀਂ ਵੀ ਆਉਂਦੀ ਵਿੱਚ ਤੇ ਹੁਣ ਮੈਨੂੰ ਕਈ ਮਹੀਨੇ ਬਾਅਦ, ਸਾਲ ਬਾਅਦ ਪੇਮੈਂਟ ਆਈ ਸੀ ਪਿਛਲੇ ਸਾਲ।
ਫੇਰ ਵੀ ਕੋਈ ਟੈਨਸ਼ਨ ਨਹੀਂ, ਕੱਪੜੇ ਵੀ ਲਈਦੇ ਆ, ਨਜ਼ਾਰੇ ਲਈਦੇ ਆ, ਬੱਚਿਆਂ ਦੀਆਂ ਫੀਸਾਂ ਵੀ ਭਰਦੇ ਆ, ਬੜੇ ਵਧੀਆ ਆ।
ਪਾਣੀ ਦੇ। ਆਈ ਨਹੀਂ ਕਿਸੇ ਨੂੰ ਆਂਟੀ ਬੋਲੀਦਾ ਹੁੰਦਾ, ਜੇ ਬਹੁਤ ਅੱਗ ਆ ਤਾਂ ਫੇਸ ਟੂ ਫੇਸ ਮਿਲ ਲਈਦਾ ਹੁੰਦਾ।
ਹਾਂ, ਜੇ
ਭੈਣ ਭਾਈ ਪਿਆਰ ਕਰਦੇ ਨੇ, ਲੋਕ ਸਾਨੂੰ ਜਾਣਦੇ ਨੇ, ਇਹੀ
ਹਾਂ।
ਫਿਰ ਆਪਦੇ ਤੂੰ ਕਮੈਂਟ ਵੀ ਦੇਖਿਆ ਕਰ।
ਬਹੁਤ ਬਹੁਤ ਧੰਨਵਾਦ ਆ।
ਨਹੀਂ, ਤੂੰ ਆਪਦੇ ਕਮੈਂਟ ਵੀ ਦੇਖਿਆ ਕਰ ਵੀ ਤੈਨੂੰ ਕਮੈਂਟਾਂ ਦੇ ਵਿੱਚ ਲੋਕ ਕੀ ਕਹਿੰਦੇ ਨੇ, ਹੈ।
ਪ੍ਰਸ਼ਾਦ ਲੈ ਕੇ ਫਿਰ ਘਰੇ ਟਿੱਕੇ ਬਹਿ ਜਾਏਗੀ, ਇਹਦੇ ਨਾਲ ਪਹਿਲਾਂ ਹੀ ਹਟ ਜਾ।
ਫਿਰ ਤੁਹਾਨੂੰ ਕਮੈਂਟ ਆਫ ਕਰਨੇ ਪੈਂਦੇ ਹੁੰਦੇ ਨੇ। ਆਪਦਾ ਕੰਮ ਕਰੋ, ਆਪਦੀ ਵੀਡੀਓ ਬਣਾਓ, ਅਸੀਂ ਆਪਦੀ ਉਹ ਬਣਾਉਂਦੇ ਆ। ਜੇ ਸਾਡੀ ਲੜਾਈ ਹੋਈ ਤੇ ਲੜਾਈ ਵੀ ਸਾਡੀ ਆਪਦੀ ਹੋਈ ਸੀ ਸਾਡੀ, ਅਸੀਂ ਹੁੰਦੀ ਆ।
ਹਾਂ, ਲੜਾਈ ਘਰਾਂ 'ਚ ਹੁੰਦੀ ਆ, ਚੌਥੇ ਪਾਸਿਓਂ ਕਿਉਂ ਹੋ ਰਹੀ ਆ?
ਹਾਂ, ਤੂੰ ਉਂਝੋ ਹੀ ਐਵੇਂ, ਤੇਰਾ ਸਾਡੇ ਨਾਲ ਕੋਈ ਰੌਲਾ ਨਹੀਂ ਹੈਗਾ, ਤੂੰ ਆਪਦੇ ਘਰੇ ਟਿਕੀ ਰਹਿ। ਉਹ ਕਮੈਂਟ ਕਰਨ ਵਾਲੀ ਤੈਨੂੰ ਰੱਬ ਨਿਗਾਹ ਦਈ ਜਾਵੇ ਵਧੀਆ, ਤੂੰ ਸਾਨੂੰ ਦੇਖੀ ਚੱਲ, ਤੂੰ ਸੋਹਣੀ ਮੇਰੇ ਚੈਨਲ ਦੀ ਰੀਚ ਵਧਾਉਣੀ ਆ, ਹਨਾ। ਚਲੋ ਵਧੀਆ, ਜਿੱਦਣ ਤੇਰੇ ਤੇ ਆਉਣਗੀਆਂ ਨਾ ਤਾਂ ਸਿੱਧਾ
ਹੋਏ ਹੋਏ ਆ, ਹੁਣ ਵੀ ਚੱਲਦੇ ਨੇ ਝਗੜੇ ਆ ਸਭ ਦੇ।
ਹੋਇਆ ਹੀ ਹੋਇਆ। ਨਾਲ ਤੁਹਾਡੇ ਕੋਲ ਹੈ ਕੀ ਜਿਹੜੀ ਲੜਾਈ ਹੋਣੀ ਆ? ਸਿੱਧੀ ਜੀ ਗੱਲ ਹੈ, ਕੀ ਤੁਹਾਡੇ ਕੋਲੇ ਜਿਹੜੀ ਤੁਹਾਡੀ ਲੜਾਈ ਹੋਊ? ਸਾਡੇ ਕੋਲ ਹੈਗਾ ਕੁਛ ਤਾਂ ਹੀ ਲੜਾਈ ਹੋਈ ਆ, ਠੀਕ ਆ।
ਯਾਰ ਪੱਗ ਫੜਾਈ ਮੈਨੂੰ ਜਰਾ।
ਹੂੰ।